ਚੈੱਕ ਕਰੋ ਕਿੱਥੇ ਤੱਕ ਆ ਗਿਆ ਪਾਣੀ। ਭਾਈ ਸਾਹਿਬ, ਜਿਹੜੀ ਮਰਜ਼ੀ ਗਲੀ ਦੇਖ ਲਓ, ਹਰ ਗਲੀ 'ਚ ਹੀ ਪਾਣੀ ਆ। ਓ ਹੋ ਹੋ ਹੋ, ਇਹ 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 ਉਹ ਕਿੱਦਾਂ ਛਾਲਾਂ ਮਾਰ ਰਿਹਾ ਪਾਣੀ 'ਚ, ਕਿੱਦਾਂ ਨਹਾਉਂਦੇ ਆ ਭਾਈ, ਦੇਖੋ ਕਿੱਦਾਂ ਇੰਜੋਏ ਕਰ ਰਹੇ ਆ। ਇਹ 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 ਉਹ ਸਵਿਮਿੰਗ ਪੂਲ, ਇਹ ਤੁਹਾਡਾ ਸਵਿਮਿੰਗ ਪੂਲ ਆ। ਆਹ ਦੇਖੋ ਨਿਆਣੇ, ਦੇਖੋ ਕਿੱਦਾਂ ਇੰਜੋਏ ਕਰਦੇ ਆ ਭਾਈ ਸਾਹਿਬ, ਕਿੱਦਾਂ ਰੋੜਦਾ ਜਾਂਦਾ ਵਾ। ਕਿੱਥੇ ਤੱਕ ਐਕਟਿਵਾ ਡੁੱਬੀ ਹੋਈ ਆ, ਸਲੈਂਸਰ ਦਾ ਪੂਰਾ ਡੁੱਬਿਆ ਹੋਇਆ ਐਕਟਿਵਾ ਦਾ। ਓਏ ਹੋਏ ਹੋਏ ਹੋਏ, ਬੰਦ ਉਹ ਹੋ ਗਈ ਬੰਦ, ਐਕਟਿਵਾ ਬੰਦ ਹੋ ਗਈ ਬਾਈ। ਉਹ ਦੇਖੋ ਇੱਧਰਲੇ ਪਾਸੇ ਵੀ ਕਿੰਨਾ ਪਾਣੀ ਭਾਈ, ਬਹੁਤ ਜ਼ਿਆਦਾ ਪਾਣੀ ਆ। ਓਹੋ, ਆ ਵੀ ਬੰਦ ਹੋ ਗਿਆ ਮੋਟਰਸਾਈਕਲ। ਭਾਈ ਧੀਰੇ ਧੀਰੇ ਧੀਰੇ। ਓਏ ਹੋਏ ਹੋਏ ਹੋਏ, ਉਹ ਦੇਖੋ ਭਾਈ ਹੈਡਲਾਈਟ ਤੱਕ ਪਾਣੀ ਆਇਆ, ਹੈਡਲਾਈਟ ਤੱਕ ਇੰਨਾ ਜ਼ਿਆਦਾ ਪਾਣੀ ਇੱਥੇ। ਪੂਰਾ ਪੂਰਾ ਮੋਟਰਸਾਈਕਲ ਇੱਥੇ ਡੁੱਬ ਗਿਆ ਸੀ। ਇੱਧਰ ਨੂੰ ਚੱਲਦੇ ਹਾਂ ਲੈਫਟ ਸਾਈਡ ਨੂੰ, ਤੇ ਲੈਫਟ ਸਾਈਡ ਤੇ ਜਾ ਕੇ ਤੁਹਾਨੂੰ ਜਿਹੜਾ ਮੈਂ ਕਿਸ਼ਨਪੁਰਾ ਦਿਖਾ ਕੇ ਲਿਆਂਦਾ। ਕਿਆ ਬਾਤ ਹੈ। ਵੈਸੇ ਵੀ ਜਦੋਂ ਮੀਂਹ ਪੈਂਦਾ ਨਾ, ਤੁਸੀਂ ਦੇਖੋ ਚੀਜ਼ਾਂ ਕਿੰਨੀਆਂ ਕਲੀਅਰ ਹੋ ਜਾਂਦੀਆਂ, ਕਿੰਨੀਆਂ ਸਾਫ਼ ਹੋ ਜਾਂਦੀਆਂ, ਧੋ ਧੋ ਹੋ ਜਾਂਦੀਆਂ, ਗੱਡੀਆਂ ਹੋ ਗਈਆਂ, ਇਮਾਰਤਾਂ ਹੋ ਗਈਆਂ, ਜਿੰਨੀਆਂ ਵੀ ਹੈਗੀਆਂ ਵਾ, ਤੇ ਬਹੁਤ ਸੋਹਣੀਆਂ ਲੱਗਣ ਲੱਗ ਪੈਂਦੀਆਂ ਜਦੋਂ ਧੋ ਧੋ ਹੋ ਜਾਂਦੀਆਂ, ਕਲੀਨ ਹੋ ਜਾਂਦੀਆਂ ਬਿਲਕੁਲ। ਭਾਈ ਸਾਹਿਬ ਪੱਕੀ ਗੱਲ ਆ, ਕਿਸ਼ਨਪੁਰੇ ਦੇ ਅੰਦਰ ਤਾਂ ਪਾਣੀ ਭਰ ਚੁੱਕਾ ਹੈ ਹੰਡਰਡ ਪਰਸੈਂਟ। ਉੱਥੇ ਤਾਂ ਭਰਦਾ ਹੀ ਭਰਦਾ, ਇੰਨਾ ਮੈਨੂੰ ਪ- ਪੱਕਾ ਪਤਾ ਆ। ਰਸ਼ ਤਾਂ ਬਹੁਤ ਜ਼ਿਆਦਾ ਹੁੰਦਾ ਬਾਈ ਉੱਥੇ, ਕਾਫੀ ਜ਼ਿਆਦਾ ਰਸ਼ ਆ। ਉਹ ਸਾਹਮਣੇ ਇਲੈਕਟ੍ਰਿਕ ਗੱਡੀ ਖੜੀ ਆ ਬਾਈ। ਇਲੈਕਟ੍ਰਿਕ ਗੱਡੀ ਦਾ ਜਿਹੜਾ ਥੋੜ੍ਹਾ ਨਾ ਹੁੰਦਾ ਆ ਬਈ, ਜੇ ਮੀਂਹ ਮੂੰਹ ਪਾਣੀ ਪੂਣੀ ਚ ਵੜ ਗਈ ਤਾਂ ਔਖਾ ਹੋ ਜਾਂਦਾ ਬਾਈ ਇਹਦਾ। ਥੋੜ੍ਹਾ ਪਾਣੀ ਤੋਂ ਇਹਨੂੰ ਬਚਾ ਕੇ ਰੱਖਣਾ ਪੈਂਦਾ ਆ, ਸ਼ਾਰਟ ਸਰਕਟ ਵੀ ਹੋ ਸਕਦਾ ਇਹ। ਕਾਫੀ ਰਸ਼ ਆ ਬਾਈ ਇੱਥੇ ਤਾਂ। ਆਏ ਹੋਏ, ਧੀਰੇ ਧੀਰੇ ਆਓ ਭਈਆ, ਧੀਰੇ ਧੀਰੇ। ਓ ਹੋ ਹੋ ਹੋ, ਇੱਧਰ ਇਲਾਕਾ ਵੀ ਬਹੁਤ ਸੋਹਣਾ ਬਣਿਆ ਦੇਖੋ। ਬਰਸਾਤ ਤੁਹਾਨੂੰ ਸੁਣਾਉਂਦਾ ਮੈਂ, ਥੋੜ੍ਹੀ ਦੇਰ ਲਈ ਮੈਂ ਚੁੱਪ ਕਰਦਾ, ਤੁਸੀਂ ਮੀਂਹ ਸੁਣੋ। ਆ ਰਹੀ ਨਾ ਆਵਾਜ਼ ਬਰਸਾਤ ਦੀ? ਭਾਈ ਇੱਥੇ ਤਾਂ ਰਸ਼ ਹੀ ਬਹੁਤ ਜ਼ਿਆਦਾ ਆ, ਲੋਕੀ ਇੱਧਰੋਂ ਮੁੜਦੇ ਕਿਉਂ ਪਏ ਆ, ਕੀ ਚੱਕਰ ਹੈ? ਕਿੰਨਾ ਜ਼ਿਆਦਾ ਟ੍ਰੈਫਿਕ। ਮੈਨੂੰ ਤਾਂ ਲੱਗਦਾ ਇੱਧਰ ਵੀ ਸਾਰਾ ਪਾਣੀ ਭਰ ਗਿਆ, ਸਾਹਮਣਲੇ ਪਾਸੇ ਵੀ ਲੋਕੀ ਮੁੜਨ ਕਿਉਂ ਲੱਗ ਪਏ ਆ। ਭਾਈ ਸਾਹਿਬ ਇਸ ਏਰੀਏ ਦੇ ਵਿੱਚ ਤਾਂ ਬਹੁਤ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ। ਉਹ ਆ ਜਾਓ ਭਾਈ, ਆ ਜਾਓ, ਆ ਜਾਓ, ਆ ਜਾਓ। ਬਹੁਤ ਜ਼ਿਆਦਾ ਰਸ਼ ਹੈ ਇੱਥੇ ਤਾਂ ਭਾਈ।
ਬਹੁਤ ਟ੍ਰੈਫਿਕ ਹੁੰਦਾ ਬਾਈ ਇਸ ਏਰੀਏ 'ਚ। ਉਹ ਪਿੱਛੇ ਤੱਕ ਲਾਈਨਾਂ ਲੱਗੀਆਂ ਲੱਗੀਆਂ ਵਾ। ਜੇ ਆਪਾਂ ਬਿਲਕੁਲ ਸਿੱਧਾ ਚਲੇ ਜਾਵਾਂਗੇ, ਅੱਗੇ ਆ ਜਾਂਦਾ ਜੀ ਦਮੋਰੀਆ ਪੁਲ Jalandhar ਦਾ, ਤੇ ਉੱਥੇ ਤਾਂ ਬਹੁਤ ਜ਼ਿਆਦਾ ਪਾਣੀ ਦਾ, ਉਸ ਏਰੀਏ ਦੇ ਵਿੱਚ ਤਾਂ ਤੁਸੀਂ ਲੰਘ ਨਹੀਂ ਸਕਦੇ, ਇੰਨਾ ਜ਼ਿਆਦਾ ਪਾਣੀ ਹੁੰਦਾ, ਬਹੁਤ ਜ਼ਿਆਦਾ ਪਾਣੀ ਹੁੰਦਾ ਬਾਈ ਉੱਥੇ ਤਾਂ। ਉਹ ਤਾਂ ਕਮਰ ਤੋਂ ਉੱਪਰ ਚਲੇ ਜਾਂਦਾ, ਕਿਉਂਕਿ ਉਹ ਨੀਵਾਂ ਹੈ ਨਾ, ਟ੍ਰੇਨ ਦਾ ਜਿਹੜਾ ਬਣਿਆ ਹੋਇਆ ਵਾ ਲਾਈਨ, ਟ੍ਰੇਨ ਦੀ ਲਾਈਨ ਦੇ ਥੱਲੇ ਉਹਦੇ ਨਿਕਲਦਾ ਆ, ਤੇ ਉਹ ਕਾਫੀ ਨੀਵਾਂ ਹੋ ਜਾਂਦਾ ਵਾ ਬਾਈ, ਉੱਥੇ ਤਾਂ ਬਹੁਤ ਜ਼ਿਆਦਾ ਹੋ ਜਾਂਦਾ। ਇੱਧਰ ਹੈਗਾ ਜੀ ਕਿਸ਼ਨਪੁਰਾ, ਆਹ ਵਾਲਾ ਏਰੀਆ ਜਿਹੜਾ ਵਾ, ਇੱਧਰ ਨੂੰ ਲੈਫਟ ਸਾਈਡ ਤੇ ਜਾਵਾਂਗੇ ਤਾਂ ਕਿਸ਼ਨਪੁਰਾ ਆ, ਤੁਹਾਨੂੰ ਦਿਖਾਉਂਦਾ ਮੈਂ, ਦੇਖੋ ਚੈੱਕ ਕਰੋ ਕਿਸ਼ਨਪੁਰੇ ਦਾ ਪਾਣੀ ਤੁਹਾਨੂੰ ਦਿਖਾਉਂਦਾ। ਦੇਖੋ ਹੱਲੇ ਇੱਥੋਂ ਦੀ ਆਪਾਂ ਉੱਤਰ ਹੀ ਆ ਹੱਲੇ, ਕਿਉਂਕਿ ਇਹ ਹੈਗਾ ਨੀਵਾਂ ਇਲਾਕਾ, ਤੇ ਪਾਣੀ ਦੇਖ ਸਕਦੇ ਤੁਸੀਂ ਉੱਥੇ ਕਿੰਨਾ ਜ਼ਿਆਦਾ ਹੋ ਗਿਆ ਬਾਈ, ਕਿਉਂਕਿ ਇਹ ਸਿਟੀ ਦਾ, ਸ਼ਹਿਰ ਦਾ, ਮੁਹੱਲੇ ਦਾ ਅੰਦਰਲਾ ਇਲਾਕਾ ਆ, ਇਸ ਕਰਕੇ ਇੱਥੇ ਜ਼ਿਆਦਾ ਬਹੁਤਾ ਟ੍ਰੈਫਿਕ ਆਉਂਦਾ ਨਹੀਂ ਅੰਦਰ ਵੈਸੇ ਵੀ। ਤਾਂ ਪਾਣੀ ਭਰਿਆ ਹੋਇਆ ਵਾ ਇੱਥੇ, ਦੇਖੋ ਕਿੰਨਾ ਜ਼ਿਆਦਾ ਪਾਣੀ ਆ, ਬਹੁਤ ਪਾਣੀ ਆ ਬਾਈ। ਟਰਾਈ ਕਰਦਾ ਮੈਂ ਅੰਦਰ ਜਾਣ ਦੀ। ਦੇਖੋ ਇੱਥੋਂ ਜਿਹੜਾ ਵਾ ਪਾਣੀ ਸ਼ੁਰੂ ਹੋ ਗਿਆ ਆ। ਓ ਹੋ ਹੋ ਹੋ, ਆਹ ਦੇਖੋ ਇੱਥੋਂ ਪਾਣੀ ਜਿਹੜਾ ਸ਼ੁਰੂ ਹੋ ਗਿਆ ਬਾਈ ਇੱਥੋਂ ਦੀ। ਇਹ ਹੈਗਾ ਜੀ ਕਿਸ਼ਨਪੁਰੇ ਦਾ ਏਰੀਆ। ਅੱਜ ਤੁਹਾਨੂੰ ਕਿਸ਼ਨਪੁਰਾ ਵੀ ਦਿਖਾ ਦਿੰਦੇ ਆ। ਪਾਣੀ ਖੜਾ ਹੋਣ ਲਈ ਬਹੁਤ ਮਸ਼ਹੂਰ ਏਰੀਆ ਵਾ। ਇੱਥੇ ਤਾਂ ਜਿੰਨੇ ਵੀ ਤੁਸੀਂ ਘਰ ਦੇਖ ਸਕਦੇ ਆ ਸਾਰੇ ਉੱਚੇ ਹੀ ਬਣੇ ਆ, ਕਿਉਂਕਿ ਇੱਥੇ ਪਾਣੀ ਖੜਨਾ ਹੀ ਖੜਨਾ, ਇਸ ਕਰਕੇ ਸਾਰਿਆਂ ਨੇ ਆਪਣੇ ਘਰ ਜਿਹੜੇ ਉੱਚੇ ਬਣਾ ਲਏ ਆ, ਥੜੀਆਂ ਥੋੜੀਆਂ। ਦੇਖੋ ਕਿੰਨਾ ਜ਼ਿਆਦਾ ਪਾਣੀ ਆ, ਦੇਖੋ ਕਿੱਥੇ ਤੱਕ ਭਰ ਗਿਆ ਪਾਣੀ। ਦੇਖੋ ਅੱਗੇ ਤਾਂ ਹੋਰ ਜ਼ਿਆਦਾ ਪਾਣੀ ਆ ਬਾਈ, ਅੱਗੇ ਕਿਉਂਕਿ ਹੋਰ ਜ਼ਿਆਦਾ ਨੀਵਾਂ ਇਲਾਕਾ ਆ। ਓਏ ਹੋਏ ਹੋਏ ਹੋਏ, ਕਾਫੀ ਜ਼ਿਆਦਾ ਹੋ ਗਿਆ ਬਾਈ ਇੱਥੇ ਪਾਣੀ। ਦੇਖੋ ਕਿੱਥੇ ਤੱਕ ਆ ਗਿਆ ਪਾਣੀ, ਦੇਖੋ ਚੈੱਕ ਕਰੋ। ਇੱਧਰਲੇ ਪਾਸੇ ਸਕੂਲ ਆ, ਸਕੂਲ ਦੇ ਅੰਦਰ ਵੀ ਪਾਣੀ ਭਰਿਆ ਹੋਇਆ। ਦੇਖੋ ਆਹ ਸਕੂਲ ਆ, ਸਕੂਲ ਦੇ ਅੰਦਰ ਵੀ ਭਰਿਆ ਹੋਇਆ ਪਾਣੀ ਬਾਈ, ਚੈੱਕ ਕਰੋ। ਮੋਟਰਸਾਈਕਲ ਦੇਖੋ ਕਿੱਥੇ ਤੱਕ ਡੁੱਬਿਆ ਹੋਇਆ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਪਾਣੀ ਆ। ਹੱਲੇ ਅਗਲਾ ਇਲਾਕਾ ਜਿਹੜਾ ਹੋਰ ਜ਼ਿਆਦਾ ਨੀਵਾਂ ਆ, ਉੱਥੇ ਹੋਰ ਜ਼ਿਆਦਾ ਪਾਣੀ ਹੋਣਾ। ਤੁਹਾਨੂੰ ਦਿਖਾਉਂਦਾ ਮੈਂ ਥੱਲੇ, ਦੇਖੋ ਕਿੱਥੇ ਤੱਕ ਆ ਗਿਆ ਪਾਣੀ ਬਾਈ। ਓਹ ਭਾਈ ਸਾਹਿਬ, ਇਹ ਹੈਗਾ ਜੀ ਕਿਸ਼ਨਪੁਰਾ Jalandhar ਦਾ, ਕਿਉਂਕਿ ਇਹ ਅੰਦਰਲਾ ਮੁਹੱਲਾ ਪੈਂਦਾ ਨਾ, ਤੇ ਇੱਥੇ ਆਵਾਜਾਈ ਥੋੜ੍ਹੀ ਘੱਟ ਆ। ਫੇਰ ਵੀ ਮੈਂ ਕਿਹਾ ਚਲੋ ਇੱਧਰਲਾ ਇਲਾਕਾ ਵੀ ਆਪਾਂ ਐਕਸਪਲੋਰ ਕਰ ਲੈਂਦੇ ਹਾਂ ਬਰਸਾਤ ਹੋਣ ਤੋਂ ਬਾਅਦ। ਉਹ ਥੱਲੇ ਦੇਖੋ ਉਹਦੇ ਸਲੈਂਸਰ 'ਚੋਂ ਕਿੱਦਾਂ ਪਾਣੀ ਨਿਕਲਦਾ ਪਿਆ, ਦਿਖਦਾ ਪਿਆ? ਗੱਡੀ ਦਾ ਸਲੈਂਸਰ ਡੁੱਬਿਆ ਹੋਇਆ, ਪਰ ਫੇਰ ਵੀ ਬੰਦ ਨਹੀਂ ਹੋਈ। ਅੱਗੇ ਤੁਸੀਂ ਚੈੱਕ ਕਰੋ ਕਿੰਨਾ ਜ਼ਿਆਦਾ ਪਾਣੀ ਆ ਬਾਈ, ਬਹੁਤ ਜ਼ਿਆਦਾ ਪਾਣੀ ਹੈ। ਮੈਂ ਤਾਂ ਸੋਚਦਾ ਅੱਗੇ ਨਾ ਹੀ ਜਾਵਾਂ, ਕਿਉਂਕਿ ਪਨ- ਪਾਣੀ ਜਿਹੜਾ ਅੱਗੇ ਬਹੁਤ ਜ਼ਿਆਦਾ ਹੋ ਗਿਆ। ਉਹ ਸਾਹਮਣੇ ਅੱਗੇ ਇੱਕ ਐਕਟਿਵਾ ਵਗੈਰਾ ਆ ਰਹੀ ਆ, ਤਾਂ ਬੰਦ ਵੀ ਹੋ ਗਈ ਆ। ਤੁਹਾਨੂੰ ਦਿਖਾਨਾ ਥੱਲਿਓਂ, ਦੇਖੋ, ਦੇਖਦੇ ਵੀ ਕਿੰਨਾ ਜ਼ਿਆਦਾ ਆ। ਇੱਧਰਲੇ ਪਾਸੇ ਵੀ ਹਰ ਗਲੀ ਦੇ ਵਿੱਚ ਪਾਣੀ ਆ, ਇੱਧਰਲੇ ਪਾਸੇ ਵੀ ਪਾਣੀ ਆ। ਓਹੋ ਉਹ ਭਾਈ ਸਾਹਿਬ, ਬਹੁਤ ਜ਼ਿਆਦਾ ਹੋ ਗਿਆ ਇੱਥੇ ਪਾਣੀ। ਉਹ ਅੱਗੇ ਵਾਲਾ ਇਲਾਕਾ ਹੋਰ ਨੀਵਾਂ ਭਾਈ। ਮੇਰਾ ਤਾਂ ਦਿਲ ਕਰਦਾ ਵਾਪਸ ਮੁੜ ਜਾਵਾਂ। ਆਹ ਦੇਖੋ ਐਕਟਿਵਾ ਕਿੱਥੇ ਤੱਕ ਡੁੱਬੀ ਹੋਈ ਆ ਭਾਈ। ਇਹ ਤਾਂ ਸਲੈਂਸਰ 'ਚ ਪਾਣੀ ਵੜ ਗਿਆ ਹੋਣਾ ਵਾ। ਉਹ ਵਾਲੀ ਅੱਗੇ ਵਾਲੀ ਵੀ ਐਕਟਿਵਾ, ਸਲੈਂਸਰ ਪੂਰਾ ਭਰ ਗਿਆ ਹੋਣਾ ਪਾਣੀ ਨਾਲ। ਦੇਖੋ ਹਲੇ ਸਿਰਫ ਦਸ ਮਿੰਟ ਦੀ ਬਰਸਾਤ ਹੋਈ ਆ। ਬਰਸਾਤ ਜਿਹੜੀ ਆ ਸਲੋ ਵੀ ਹੋ ਗਈ ਆ ਹੁਣ ਤਾਂ, ਕਿਣਮਿਣ ਕਿਣਮਿਣ ਰਹਿ ਗਈ ਆ, ਆਲਮੋਸਟ ਬੰਦ ਹੀ ਹੋ ਗਈ ਇੱਕ ਤਰੀਕੇ ਦੀ, ਪਰ ਹੈਗੀ ਆ ਕਿਣਮਿਣ। ਥੱਲੇ ਦੇਖੋ ਪਾਣੀ 'ਚ ਦਿਖਦੀ ਆ ਤੁਹਾਨੂੰ। ਓਹ ਇੱਧਰਲੇ ਪਾਸੇ, ਓਹੋ ਆ ਵੀ ਗਲੀ ਪੂਰੀ ਭਰੀ ਪਈ ਹੈ, ਦੇਖੋ ਚੈੱਕ ਕਰੋ, ਕਿਆ ਬਾਤ ਹੈ। ਤੁਸੀਂ ਸੋਚੋ ਇਹ ਮਹੱਲੇ ਵਾਲੇ ਬੰਦਿਆਂ ਨੂੰ ਕਿੰਨੀ ਪਰੇਸ਼ਾਨੀ ਆਉਂਦੀ ਹੋਣੀ ਜਦੋਂ ਵੀ ਮੀਂਹ ਪੈਂਦਾ, ਪਾਣੀ ਭਰਦਾ ਹੀ ਭਰਦਾ ਵਾ। ਉਹ ਥੱਲੇ ਕੁਛ ਫਸ ਗਿਆ ਭਾਈ, ਆ ਕੀ ਫਸ ਗਿਆ? ਓਏ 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 ਓਏ, ਓਹੋ ਇਹ ਤਾਂ ਮੇਰੀ ਲੱਤ 'ਚ ਹੀ ਫਸ ਗਿਆ। ਓਹੋ ਬਹੁਤ ਜ਼ਿਆਦਾ ਪਾਣੀ ਆ ਭਾਈ ਇੱਥੇ ਤਾਂ। ਇਹ ਇੰਨਾ ਸ਼ੁਕਰ ਆ ਵੀ ਮੀਂਹ ਜਿਹੜਾ ਆ ਬੰਦ ਹੋ ਗਿਆ ਆ, ਉਹਦੇ ਕਰਕੇ ਥੋੜਾ ਪਾਣੀ ਹੋਰ ਵਧੂਗਾ ਨਹੀਂ। ਉਹ ਭਾਈ ਸਾਹਿਬ ਇੱਥੇ ਦੇਖੋ ਗੋਡਿਆਂ ਤੱਕ ਆ ਚੱਲਾ ਪਾਣੀ ਇੱਥੇ, ਸਿਰਫ ਦਸ ਮਿੰਟ ਦੀ ਬਰਸਾਤ ਦੇ ਨਾਲ ਹੀ। ਕਿਆ ਬਾਤ ਹੈ। ਅੱਗੇ ਤਾਂ ਹੋਰ ਜ਼ਿਆਦਾ ਭਾਈ ਸਾਹਿਬ, ਹੋਰ ਜ਼ਿਆਦਾ। ਉਹ ਦੇਖੋ ਸਾਹਮਣੇ ਇੱਕ ਮੋਟਰਸਾਈਕਲ ਆਉਣ ਡਿਆ, ਉਹਦੀ ਹੈੱਡਲਾਈਟ ਤੱਕ ਪਾਣੀ ਪਹੁੰਚ ਚੱਲਾ ਵਾ। ਆਹ ਮੋਟਰਸਾਈਕਲ ਜਿਹੜਾ ਤੁਸੀਂ ਖੜਾ ਵਾ ਦੇਖ ਸਕਦੇ ਕਿੱਥੇ ਤੱਕ ਬਾਈਕ ਡੁੱਬਿਆ ਹੋਇਆ। ਦੇਖੋ ਪੂਰਾ ਹੀ ਡੁੱਬ ਗਿਆ ਤੇ ਇਲਾਕਾ। ਓਏ ਓਏ ਓਏ, ਥੱਲੇ ਕੀ ਆ? ਲਿਫਾਫੇ ਲਫੂਫੇ ਆ, ਲੱਤਾਂ ਹੀ ਫਸਦੇ ਜਾਂਦੇ। ਆਹ ਇਲਾਕਾ ਤਾਂ ਤੁਸੀਂ ਦੇਖਦੇ ਕਿੱਦਾਂ ਡੁੱਬਿਆ ਪਿਆ ਬਾਈ। ਮੋਟਰਸਾਈਕਲ ਦੇਖੋ ਕਿੱਥੇ ਤੱਕ। ਉਹ ਮੋਟਰਸਾਈਕਲ ਦਾ ਸਲੈਂਸਰ ਉਹਦਾ ਉੱਚਾ ਦੇਖੋ ਪਿੱਛੇ ਦੇਖੋ, ਪਰ ਮੋਟਰਸਾਈਕਲ ਫੇਰ ਵੀ ਕਾਫੀ ਡੁੱਬਿਆ ਹੋਇਆ। ਓਹ ਹੋ ਹੋ ਹੋ, ਇੱਥੇ ਤਾਂ ਮੇਰੇ ਗੋਡਿਆਂ ਤੱਕ ਪਹੁੰਚ ਗਿਆ ਪਾਣੀ ਪੂਰਾ। ਆ ਦੇਖੋ ਬਹੁਤ ਜ਼ਿਆਦਾ ਪਾਣੀ ਆ ਭਾਈ, ਹਰ ਗਲੀ ਦੇ ਵਿੱਚ ਪਾਣੀ ਆ। ਇੱਧਰ ਜਿਹੜੀ ਗਲੀ ਆ ਉਹਦੇ ਵਿੱਚ ਵੀ ਪਾਣੀ ਆ, ਸਾਰੀਆਂ ਗਲੀਆਂ ਭਰੀਆਂ ਪਈਆਂ ਵਾ। ਓ ਭਾਈ ਸਾਹਿਬ ਕਿੰਨਾ ਜ਼ਿਆਦਾ ਪਾਣੀ ਇੱਥੇ। ਉਹ ਜਿੰਨਾ ਅੱਗੇ ਤੱਕ ਪੂਰਾ ਦੇਖੋ, ਪੂਰਾ ਅੱਗੇ ਤੱਕ ਪੂਰਾ ਭਰਿਆ ਹੀ ਹੋਇਆ ਵਾ, ਜਿੰਨਾ ਪੂਰਾ ਮਹੱਲਾ ਸਾਰਾ ਹੀ। ਕਿਉਂਕਿ ਹੱਲੇ ਜਿਹੜਾ ਬਾਹਰ ਮੇਨ ਰੋਡ ਤੇ ਆਪਾਂ ਤੁਹਾਨੂੰ ਪਾਣੀ ਦਿਖਾਇਆ ਸੀ, ਉਹ ਵੀ ਸਾਰਾ ਇੱਧਰ ਹੀ ਆਉਣਾ ਹੱਲੇ ਰੋਡ ਰੂੜ ਕੇ। ਕਿੰਨੀ ਤੇਜ਼ੀ ਨਾਲ ਆਉਣ ਡਿਆ ਪਾਣੀ, ਇਸ ਕਰਕੇ ਇੱਥੇ ਪਾਣੀ ਖੜਦਾ ਹੀ ਖੜਦਾ ਆ। ਥੱਲੇ ਚੈੱਕ ਕਰੋ, ਗੋਡਿਆਂ ਤੱਕ ਆ ਗਿਆ ਪਾਣੀ ਭਾਈ। ਇਹ ਹੈਗਾ ਜੀ ਕਿਸ਼ਨਪੁਰਾ, ਪਰਮਾਨੈਂਟ ਪਾਣੀ ਵਾਲਾ ਏਰੀਆ। ਅਸੀਂ ਕਾਫੀ ਸਾਲ ਪਹਿਲਾਂ ਇੱਥੇ ਰਹਿੰਦੇ ਸੀਗੇ, ਉਦੋਂ ਵੀ ਐਵੇਂ ਹੀ ਪਾਣੀ ਭਰ ਜਾਂਦਾ ਹੁੰਦਾ ਸੀ ਤੇ ਅੱਜ ਵੀ ਇਦਾਂ ਹੀ ਹਾਲਾਤ ਆ, ਕਿਉਂਕਿ ਇਲਾਕਾ ਨੀਵਾਂ, ਇੱਥੇ ਪਾਣੀ ਭਰਨਾ ਹੀ ਭਰਨਾ, ਇੱਥੇ ਦਾ ਕੋਈ ਇਲਾਜ ਨਹੀਂ ਹੈਗਾ ਭਾਈ। ਇਹ ਪਰ ਪਾਣੀ ਕੱਢ ਕੁੱਢ ਦਿੰਦੇ ਆ ਮੇਰੇ ਖਿਆਲ ਨਾਲ, ਫਟਾਫਟ ਹੀ ਨਿਕਲ ਜਾਂਦਾ ਇੱਥੇ ਪਾਣੀ। ਉਹ ਲਾ ਕੇ ਨਾ ਪੰਪ ਜਿਹਾ ਲਾ ਕੇ, ਇਹਨੇ ਪੱਕਾ ਜੁਗਾੜ ਰੱਖਿਆ, ਪੰਪ ਪੰਪ ਲਾ ਕੇ ਪਾਣੀ ਕੱਢ ਦਿੰਦੇ ਆ। ਚੈੱਕ ਕਰੋ ਕਿੰਨਾ ਜ਼ਿਆਦਾ ਪਾਣੀ ਆ।
ਇੱਧਰ ਵੀ, ਓਹ ਇਸ ਗਲੀ 'ਚ ਵੀ ਕਿੰਨਾ ਜ਼ਿਆਦਾ ਪਾਣੀ ਆ ਭਾਈ, ਹਰ ਪਾਸੇ ਹੀ ਇੰਨਾ ਪਾਣੀ ਆ। ਉਹ ਦੇਖੋ ਕਿੱਥੇ ਤੱਕ ਪਹੁੰਚ ਗਿਆ ਪਾਣੀ, ਗੋਡਿਆਂ ਤੱਕ ਆ ਗਿਆ ਇੱਥੇ ਪਾਣੀ ਮੇਰਾ। ਉਹ ਅੱਗੇ ਹੋਰ ਜ਼ਿਆਦਾ ਇਲਾਕਾ ਨੀਵਾਂ ਆ, ਅਗਲਾ ਇਲਾਕਾ ਹੋਰ ਨੀਵਾਂ ਆ। ਐਕਟਿਵਾ ਦੇਖੋ, ਪਿਛਲੀ ਟੇਲ ਲਾਈਟ ਪੂਰੀ ਡੁੱਬੀ ਪਈ ਆ। ਉਹ ਸਾਹਮਣੇ ਅੱਗੇ ਐਕਟਿਵਾ ਖੜੀ ਇੱਕ, ਤੁਹਾਨੂੰ ਦਿਖਾਉਣਾ, ਹਲੇ ਕਾਫੀ ਦੂਰ ਹੈ ਇੱਥੋਂ। ਪਿੱਛੋਂ ਲੱਗਦਾ ਕੋਈ ਗੱਡੀ ਆ ਰਹੀ ਆ, ਥੋੜਾ ਸਾਈਡ ਤੇ ਇਹਨਾਂ ਨੂੰ ਨਿਕਲਣ ਵਾਸਤੇ ਜਗ੍ਹਾ ਦੇ ਦਿੰਦਾ ਵਾ। ਮੋਟਰਸਾਈਕਲ ਆ ਰਿਹਾ ਵਾ। ਭਾਜੀ ਮੈਂ ਵੀ ਪਹਿਲੀ ਵਾਰੀ ਆਇਆ, ਕਾਫੀ ਦੇਰ ਬਾਅਦ ਆਇਆ। ਹੋਣਾ ਆ ਜ਼ਿਆਦਾ ਹੀ ਹੋਣਾ ਵਾ। ਓ ਓ ਬਹੁਤ ਜ਼ਿਆਦਾ ਪਾਣੀ ਆ। ਰੁਕ ਗਿਆ, ਓਹੋ ਬੰਦ ਹੋ ਗਿਆ। ਹੁਣ ਧੱਕਾ ਲਾ ਕੇ ਲੈ ਜਾਣਾ ਪੈਣਾ। ਪਾਣੀ ਤਾਂ ਹੈਗਾ ਭਾਜੀ, ਕਾਫੀ ਅੱਗੇ ਤੱਕ ਹੈਗਾ ਪਾਣੀ।
ਗਲੀ ਇੱਧਰ ਵੀ ਹੈਗੀ ਕੋਈ ਪਿੱਛੇ ਵੀ?
ਗਲੀ ਸਾਰੀਆਂ ਗਲੀਆਂ 'ਚ ਹੀ ਪਾਣੀ ਆ, ਜਿਹੜੀ ਮਰਜ਼ੀ ਗਲੀ ਚਲੇ ਜਾਓ।
ਰੋਡ ਦੇ ਲਾਗੇ ਕਿਹੜੀ ਹੈ ਇਸ ਟਾਈਮ?
ਰੋਡ ਤੇ ਆਹ ਸਾਹਮਣੇ ਜਿਹੜੀ ਗਲੀ ਹੈ ਨਾ, ਇੱਥੋਂ ਲੈਫਟ ਮੁੜ ਜਾਓ।
ਕਿਹੜੀ ਭਾਜੀ?
ਉਹ ਸਾਹਮਣੇ ਉਹ ਦੇਖੋ ਜਿੱਥੇ ਪਹਿਲਾ ਖੰਭਾ ਲੱਗਾ।
ਆਹ ਵਾਲਾ?
ਹਾਂਜੀ, ਆ ਪਹਿਲਾ ਖੰਭਾ ਲੱਗਾ, ਇੱਧਰੋਂ ਲੈਫਟ ਮੁੜ ਜਾਓਗੇ ਤਾਂ ਮੇਨ ਰੋਡ ਆ ਜਾਣਾ ਵਾ।
ਅੱਛਾ ਜੀ, ਇੱਧਰ ਪਿੱਛੇ ਦੂਰ ਆ ਕੋਈ?
ਪਿੱਛੇ ਤਾਂ ਫਿਰ ਉਹ ਜਿਹੜਾ ਮੇਨ ਰੋਡ ਦਿਖਦਾ ਪਿਆ, ਉੱਥੇ ਤੱਕ ਜਾਣਾ ਪੈਣਾ ਤੁਹਾਨੂੰ। ਇੰਨਾ ਹੀ ਪੈ ਜਾਣਾ ਵਾ, ਜਿੰਨਾ ਇੱਧਰ ਨੂੰ ਆ ਓਨਾ ਹੀ ਉੱਧਰ ਨੂੰ ਆ, ਸੇਮ ਹੀ ਆ। ਸਲੈਂਸਰ 'ਚ ਪਾਣੀ ਵੜ ਗਿਆ ਮੇਰੇ ਖਿਆਲ ਨਾਲ, ਸਲੈਂਸਰ ਡੁੱਬ ਗਿਆ ਪੂਰਾ। ਓਹੋ, ਸਲੈਂਸਰ ਤਾਂ ਬਿਲਕੁਲ ਹੀ ਜਮਾਂ ਹੀ ਡੁੱਬਿਆ ਪਿਆ ਵਾ। ਆਹ ਦੇਖੋ ਕਿੱਥੇ ਤੱਕ ਚਲਾ ਗਿਆ ਪਾਣੀ। ਇਹ ਤਾਂ ਬਾਹਰ ਕੱਢ ਕੇ ਫਿਰ ਹੁਣ ਹੱਲੇ ਨਾ ਕਿੱਕ ਮਾਰਿਓ, ਬਾਹਰ ਕੱਢ ਕੇ ਹੀ ਕਿੱਕ ਮਾਰਿਓ, ਨਹੀਂ ਤਾਂ ਇਹਨੇ ਪਾਣੀ ਹੋਰ ਖਿੱਚ ਲੈਣਾ ਅੰਦਰ ਨੂੰ। ਕਿੱਧਰ ਨੂੰ, ਇੱਧਰ ਨੂੰ ਜਾਣਾ ਤੁਸੀਂ ਕਿ ਪਿੱਛੇ ਨੂੰ? ਆਓ ਇੱਧਰ ਨੂੰ ਲੈ ਜਾਓ ਇਹ, ਪਰ ਇੱਧਰ ਨੂੰ ਪਾਣੀ ਹੋਰ ਵੀ ਜ਼ਿਆਦਾ ਡੂੰਘਾ ਆ। ਉਹ ਜਿਹੜਾ ਚੌਂਕ ਆ ਉੱਥੇ ਪਾਣੀ, ਉਹ ਦੇਖੋ ਐਕਟਿਵਾ ਦੇਖੋ ਸਾਹਮਣੇ ਕਿੰਨੀ ਡੁੱਬੀ ਹੈ, ਟੇਲ ਲਾਈਟ ਤੱਕ ਪਹੁੰਚ ਗਿਆ ਤੇ ਪਾਣੀ। ਹਾਂ ਉਹ ਸਾਹਮਣੇ ਆ। ਉਹ ਭਾਈ ਦਾ ਮੋਟਰਸਾਈਕਲ ਬੰਦ ਹੋ ਗਿਆ, ਪਰ ਇਹ ਆ ਸਟਾਰਟ ਹੋ ਜਾਂਦੇ ਆ ਛੇਤੀ, ਇਹ ਨਹੀਂ ਆ ਵੀ ਸਟਾਰਟ ਨਹੀਂ ਹੁੰਦੇ, ਹੋ ਜਾਣਾ ਸਟਾਰਟ। ਹਾਂ ਹਾਂ ਹੋ ਜਾਣਾ, ਹੋ ਜਾਣਾ ਸਟਾਰਟ। ਦੋ ਚਾਰ ਕਿੱਕਾਂ ਮਾਰੀ ਆ, ਸਟਾਰਟ ਹੋ ਜਾਣਾ ਇਹ। ਓਹੋ ਭਾਈ ਇੱਥੇ ਦੇਖੋ ਕਿੰਨਾ ਜ਼ਿਆਦਾ ਪਾਣੀ, ਪੂਰਾ ਐ ਨਾ ਗੋਡਿਆਂ ਤੱਕ ਪਹੁੰਚ ਗਿਆ ਮੇਰੇ ਪਾਣੀ। ਦੇਖੋ ਗੋਡੇ ਪੂਰੇ ਐ ਨਾ ਡੁੱਬ ਚੁੱਕੇ ਆ ਭਾਈ। ਕਿਸ ਲੈਵਲ ਦਾ ਪਾਣੀ ਇਕੱਠਾ ਹੋ ਜਾਂਦਾ ਤੁਸੀਂ ਦੇਖ ਸਕਦੇ ਆ। ਉਹ ਅੱਗੇ ਬੱਚੇ ਨਹਾਉਣ ਡੇ ਆ ਪਾਣੀ 'ਚ। ਇੱਧਰਲੇ ਇਲਾਕੇ 'ਚ ਵੀ ਦੇਖੋ ਸਾਰਾ ਪਾਣੀ ਪੂਰਾ, ਜਿੱਧਰ ਮਰਜ਼ੀ ਦੇਖ ਲਓ ਪਾਣੀ ਹੀ ਪਾਣੀ ਆ। ਤੁਸੀਂ ਸਾਰੇ ਘਰ ਦੇਖ ਲਓ, ਜਿੰਨੇ ਵੀ ਘਰ ਆ, ਸਾਰੇ ਘਰ ਜਿਹੜੇ ਉੱਚੇ ਹੀ ਬਣੇ। ਉਹ ਪੈਰ 'ਚ ਹੀ ਫਸ ਗਿਆ। ਓਏ ਭਈਆ, ਓਏ ਓਏ ਓ ਭਾਈ ਨਿਕਲ ਜਾ। ਓਹੋ ਕੁਛ ਨਾ ਕੁਛ ਫਸ ਗਿਆ ਪੈਰ 'ਚ, ਨਿਕਲਦਾ ਵੀ ਨਹੀਂ ਪਿਆ। ਓ ਭਾਈ ਸਾਹਿਬ ਇੱਕ ਮਿੰਟ ਰੁਕੋ, ਆ ਕੀ ਆ, ਆ ਕੀ ਸੀ? ਆ ਫਸਿਆ ਹੋਇਆ ਹੈਗਾ ਪੈਰ 'ਚ, ਨਿਕਲਦਾ ਨਹੀਂ ਪਿਆ ਹੈਗਾ, ਅਟਕ ਗਿਆ ਸੀ। ਉਹ ਦੇਖੋ ਕਿੰਨਾ ਜ਼ਿਆਦਾ ਪਾਣੀ ਉੱਥੇ ਭਾਈ ਸਾਹਮਣੇ। ਅੱਗੇ ਗਲੀ ਦੇ ਵਿੱਚ ਹੀ ਬੱਚੇ ਨਹਾਉਂਦੇ ਪਏ ਆ। ਇਹ ਆ ਵੀ ਮੀਂਹ ਬੰਦ ਹੋ ਗਿਆ ਆ, ਬਰਸਾਤ ਟੋਟਲੀ ਬੰਦ ਹੋ ਗਈ ਆ।
ਲੋਕਾਂ ਦੇ ਘਰ ਦੇਖੋ, ਸਾਰੇ ਉੱਚੇ ਹੀ ਥੜੀਆਂ ਤੇ ਬਣਾਏ। ਆਹ ਘਰ ਦੇਖੋ, ਬੜੀ ਮੁਸ਼ਕਿਲ ਨਾਲ ਹੀ ਬਚਿਆ ਪਿਆ ਇਹ। ਜੇ ਥੋੜ੍ਹਾ ਜਿਹਾ ਹੋਰ ਪਾਣੀ ਦਾ ਲੈਵਲ ਵੱਧ ਗਿਆ ਤਾਂ ਪਾਣੀ ਅੰਦਰ ਵੜ ਜਾਣਾ ਇਹਦੇ ਘਰ 'ਚ। ਵੈਸੇ ਵੜਿਆ ਹੋਇਆ ਉਹਨਾਂ ਦੇ ਪਾਣੀ, ਥੋੜ੍ਹਾ ਜਿਹਾ ਵੜ ਚੁੱਕਾ ਉਹਨਾਂ ਦੇ ਪਾਣੀ। ਉਹ ਦੇਖੋ, ਅੰਦਰ ਤੱਕ ਪਾਣੀ ਵੜ ਚੁੱਕਾ ਭਾਈ। ਥੱਲੇ ਕੁਛ ਨਾ ਕੁਛ ਫਸਦਾ ਰਹਿੰਦਾ ਭਾਈ, ਬਹੁਤ ਕੁਛ ਹੈ ਥੱਲੇ ਇੱਥੇ। ਉਹ ਨਿਆਣੇ ਦੇਖੋ ਕਿੱਦਾਂ ਸਵੀਮਿੰਗ ਪੂਲ ਵਾਂਗੂ ਨਹਾਉਣ ਡਏ ਆ ਭਾਈ। ਹੈਗਾ ਤਾਂ ਪਾਣੀ ਬਿਲਕੁਲ ਐ ਨਾ ਗੰਦਾ ਹੀ ਆ, ਖਲਾਰਾ ਖਲੂਰਾ ਆ, ਕਚਰਾ ਕੁਚਰਾ ਇਕੱਠਾ ਹੋ ਗਿਆ ਸਾਰਾ ਹੀ। ਥੱਲੇ ਦੇਖੋ, ਗੋਡਿਆਂ ਤੱਕ ਆ ਗਿਆ ਭਾਈ ਪਾਣੀ ਮੇਰੇ। ਚੈੱਕ ਕਰੋ ਕਿੱਥੇ ਤੱਕ ਆ ਗਿਆ ਪਾਣੀ। ਭਾਈ ਸਾਹਿਬ, ਜਿਹੜੀ ਮਰਜ਼ੀ ਗਲੀ ਦੇਖ ਲਓ, ਹਰ ਗਲੀ 'ਚ ਹੀ ਪਾਣੀ ਆ। ਓ ਹੋ ਹੋ ਹੋ। ਆਹ ਇੱਥੇ ਦਾ ਇਲਾਕਾ ਜਿਹੜਾ ਸਭ ਤੋਂ ਨੀਵਾਂ ਆ, ਦੇਖੋ। ਓਏ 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 ਓਏ, ਬਹੁਤ ਜ਼ਿਆਦਾ ਪਾਣੀ ਹੋ ਜਾਂਦਾ ਇੱਥੇ ਤਾਂ। ਓਹੋ, ਇਸ ਇਲਾਕੇ 'ਚ ਪਾਣੀ ਭਰਨਾ ਹੀ ਭਰਨਾ। ਉਹ ਨਿਆਣੇ ਦੇਖੋ ਕਿੱਦਾਂ ਨਹਾਉਣ ਡਏ ਆ ਮੀਂਹ ਦੇ ਪਾਣੀ 'ਚ। ਪਹਿਲਾਂ ਆਪਾਂ ਇੱਧਰੋਂ ਵੀ ਆ ਸਕਦੇ ਸੀਗੇ। ਉਹ ਸਾਹਮਣੇ ਜਿਹੜਾ ਮੇਨ ਰੋਡ ਆ, ਉੱਧਰ ਦੇਖੋ, ਮੇਨ ਰੋਡ ਜਿਹੜਾ ਉੱਚਾ ਆ ਤੇ ਇਹ ਇਲਾਕਾ ਨੀਵਾਂ, ਪਰ ਕਾਫੀ ਦੂਰ ਤੋਂ ਹੀ ਪਾਣੀ ਇੱਥੇ ਵੀ ਸ਼ੁਰੂ ਹੋ ਗਿਆ, ਕਿਉਂਕਿ ਮੇਨ ਰੋਡ ਦਾ ਪਾਣੀ ਵੀ ਥੱਲੇ ਦੌੜਾ ਹੀ ਆਉਂਦਾ ਆ। ਆਪਾਂ ਸਿੱਧੇ ਚੱਲਦੇ ਆ, ਦੇਖਦੇ ਹਾਂ ਨਿਆਣੇ ਜਿਹੜੇ ਖੇਡਦੇ ਪਏ, ਉਹਨਾਂ ਨੂੰ ਦੇਖਦੇ ਹਾਂ ਜਾ ਕੇ ਕੀ ਕਰਦੇ ਪਏ ਆ। ਇੰਜੋਏ ਕਰਦੇ ਪਏ ਨਿਆਣੇ। ਚੈੱਕ ਕਰੋ ਪਾਣੀ ਬਾਈ, ਕਿੱਦਾਂ ਤੁਰਨਾ ਪੈ ਰਿਹਾ ਦੇਖੋ ਮੈਨੂੰ, ਗੋਡਿਆਂ ਦਾ ਕਾਬੂ ਰਿਹਾ ਨਾ ਪਾਣੀ। ਇਹ ਆ ਵੀ ਮੀਂਹ ਹੁਣ ਬੰਦ ਹੋ ਗਿਆ ਆ। ਉਹ ਦੇਖੋ ਸਾਹਮਣੇ ਨਿਆਣੇ ਦੇਖੋ, ਤੁਹਾਨੂੰ ਦਿਖਾਉਂਦਾ ਮੈਂ। ਉਹ ਦੇਖੋ ਸਾਹਮਣੇ ਕਿੱਦਾਂ ਨਹਾਉਣ ਡਏ ਆ ਨਿਆਣੇ ਪਾਣੀ ਦੇ ਵਿੱਚ। ਪਾਣੀ ਇਕੱਠਾ ਹੋਇਆ ਪਿਆ ਤੇ ਸਾਰੇ ਨਿਆਣੇ ਬਾਹਰ ਆ ਗਏ, ਜਿੱਦਾਂ ਸਵੀਮਿੰਗ ਪੂਲ 'ਚ ਨਹਾਉਂਦੇ ਹੁੰਦੇ ਉੱਦਾਂ ਨਹਾਉਣ ਡਏ ਆ, ਇੰਜੋਏ ਕਰਦੇ ਪਏ ਆ। ਬਹੁਤ ਜ਼ਿਆਦਾ ਪਾਣੀ ਹੋ ਗਿਆ ਬਾਈ, ਦੇਖੋ ਥੱਲੇ ਗੋਡਿਆਂ ਤੱਕ ਆ ਗਿਆ ਪੂਰਾ ਐਨ ਪਾਣੀ। ਇੱਥੇ ਤਾਂ ਬਹੁਤ ਜ਼ਿਆਦਾ ਪਾਣੀ ਹੈ ਇਸ ਏਰੀਏ 'ਚ ਤਾਂ। ਓ ਹੋ ਹੋ ਹੋ। ਉਹ ਥੜੀਆਂ ਤੋਂ ਛਾਲਾਂ ਮਾਰਦੇ ਤੇ ਜਿੱਦਾਂ ਸਵੀਮਿੰਗ ਪੂਲ 'ਚ ਛਾਲ ਮਾਰ ਦਿੰਦੇ ਨਾ। ਉਹ ਦੇਖੋ ਕਿੱਦਾਂ ਇੰਜੋਏ ਕਰਨ ਡੇ ਆ। ਇਹ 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 ਉਹ ਕਿੱਦਾਂ ਛਾਲਾਂ ਮਾਰਦੇ ਆ ਪਾਣੀ 'ਚ, ਕਿੱਦਾਂ ਨਹਾਉਂਦੇ ਆ ਭਾਈ। ਦੇਖੋ ਕਿੱਦਾਂ ਇੰਜੋਏ ਕਰਦੇ ਆ। ਇਹ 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 ਉਹ ਕੀ ਬਾਤ ਹੈ, ਪੂਰਾ ਇੰਜੋਏ ਕਰਦੇ ਪਏ, ਖੇਡਦੇ ਪਏ ਪੂਰਾ ਪਾਣੀ ਵਿੱਚ। ਸਵਿਮਿੰਗ ਪੂਲ ਹੀ ਬਣ ਗਿਆ ਇੱਕ ਤਰੀਕੇ ਦਾ। ਦੇਖੋ ਇੰਨਾ ਜ਼ਿਆਦਾ ਪਾਣੀ ਹੋ ਗਿਆ, ਜਿੱਦਾਂ ਨਾਰਮਲ ਹੜ੍ਹ ਦੇ ਵਿੱਚ ਸੀਨ ਹੁੰਦਾ ਬਿਲਕੁਲ ਉੱਦਾਂ ਦਾ ਹੀ ਆ ਭਾਈ। ਦੇਖੋ ਕਿੰਨਾ ਜ਼ਿਆਦਾ ਪਾਣੀ ਹੈ ਭਾਈ, ਸਾਰਾ ਹੀ ਡੁੱਬਿਆ ਪਿਆ ਹੈ ਨਾ ਬਿਲਕੁਲ ਇਲਾਕਾ।
ਉਹ ਥੱਲੇ ਪਾਣੀ 'ਚ ਵੜੀ ਜਾਂਦੇ ਆ। ਇੰਜੋਏ ਕਰਦੇ ਵੇ, ਇੰਜੋਏ ਨਹਾਉਂਦੇ ਪਏ ਨਿਆਣੇ। ਚਲੋ ਭਾਈ ਸਿੱਧਾ ਹੀ ਚੱਲਦੇ ਆਪਾਂ। ਓਏ ਹੋਏ ਹੋਏ ਭਾਈ ਸਾਹਿਬ ਪੂਰਾ ਪਾਣੀ ਉਡਾਤਾ।
ਅੱਗੇ ਦੀ ਆਪ ਹੀ ਲਾ ਲੈ ਡੁੱਕੀ।
ਮੈਂ ਵੀ ਡੁੱਬਿਆ ਹੋਇਆ ਵਾਂ, ਆਹ ਤਾਂ ਥੱਲੇ ਤੱਕ ਪੂਰਾ ਡੁੱਬਿਆ ਹੋਇਆ। ਸਵਿਮਿੰਗ ਪੂਲ, ਇਹ ਤੁਹਾਡਾ ਸਵਿਮਿੰਗ ਪੂਲ ਆ? ਆਹ ਦੇਖੋ ਨਿਆਣੇ ਦੇਖੋ ਕਿੱਦਾਂ ਇੰਜੋਏ ਕਰਦੇ ਹੋਏ ਭਾਈ ਸਾਹਿਬ, ਕਿੱਦਾਂ ਰੋੜਦਾ ਜਾਂਦਾ ਵਾ। ਪਾਣੀ ਦੇਖੋ ਭਾਈ ਸਾਹਿਬ ਕਿੰਨਾ ਜ਼ਿਆਦਾ ਇਕੱਠਾ ਹੋ ਗਿਆ Punjab ਦੇ ਵਿੱਚ। Punjab ਡੁੱਬ ਗਿਆ ਇੱਕ ਤਰੀਕੇ ਦਾ। ਦੇਖੋ ਉਹ ਦੇਖੋ, ਉਹ ਦੇਖੋ ਪਿੱਛੇ ਤੱਕ ਪੂਰਾ ਹੈ ਨਾ ਪਾਣੀ ਪਾਣੀ ਭਰਿਆ ਹੋਇਆ ਭਾਈ ਪੂਰੇ ਇਲਾਕੇ 'ਚ। ਚੈੱਕ ਕਰੋ। ਚਲੀਏ ਆਪਾਂ ਅੱਗੇ ਨੂੰ। ਅੱਗੇ ਵਾਲਾ ਇਲਾਕਾ ਵੀ ਭਾਈ ਸਾਹਿਬ ਪੂਰੇ ਦਾ ਪੂਰਾ ਹੀ ਭਰਿਆ, ਪਤਾ ਨਹੀਂ ਕਿੱਥੇ ਤੱਕ ਹੋਣਾ ਪਾਣੀ ਹੈ। ਇੱਦਾਂ ਹੀ ਭਰਿਆ ਹੋਇਆ ਸਾਰੇ ਪਾਸੇ ਪਾਣੀ। ਓਹੋ, ਪਤਾ ਨਹੀਂ ਹੁਣ ਕਦੋਂ ਮੈਂ ਪਾਣੀ ਚੋਂ ਨਿਕਲ ਪਾਊਂਗਾ। ਬਹੁਤ ਅੱਗੇ ਆ ਗਿਆ ਮੈਂ ਭਾਈ, ਜਿੰਨਾ ਇਲਾਕਾ ਦੂਰ ਤੱਕ ਪੂਰਾ ਦਾ ਪੂਰਾ ਪਾਣੀ ਨਾਲ ਭਰਿਆ ਹੋਇਆ ਵਾ। ਹੁਣ ਮੈਂ ਨਿਕਲਾਂ ਕਿੱਧਰਲੇ ਪਾਸਿਓਂ ਜਿੱਥੇ ਪਾਣੀ ਜਿਹੜਾ ਖਤਮ ਹੋ ਜਾਵੇ। ਬਰਸਾਤ ਮੁੜ ਕੇ ਫੇਰ ਕਿਣਮਿਣ ਕਿਣਮਿਣ ਜਿਹੜੀ ਆ ਸ਼ੁਰੂ ਹੋ ਗਈ ਆ, ਪੈਣੀ ਸ਼ੁਰੂ ਹੋ ਗਈ। ਅੱਜ ਤੁਹਾਨੂੰ ਜਿਹੜਾ ਕਿਸ਼ਨਪੁਰਾ ਵੀ ਦਿਖਾ ਦਿੱਤਾ ਬਾਈ। ਹਜੇ ਵੀ ਤੁਸੀਂ ਦੇਖ ਸਕਦੇ ਗੋਡਿਆਂ ਤੱਕ ਹੀ ਆ ਪਾਣੀ। ਕਿੰਨੀ ਦੇਰ ਦਾ ਪਿੱਛੋਂ ਤੁਰਿਆ ਆਉਂਦਾ ਵਾ, ਕਿੰਨੀ ਦੇਰ ਦਾ ਹੀ ਇਸ ਲੈਵਲ ਤੇ ਹੀ ਆ ਪਾਣੀ। water level ਪੂਰਾ ਇੱਥੇ ਤੱਕ ਹੀ ਆ, ਗੋਡਿਆਂ ਤੱਕ ਹੀ। ਓਹੋ, ਅੱਗੇ ਨੂੰ ਸ਼ਾਇਦ ਥੋੜ੍ਹਾ ਘੱਟ। ਓ ਹੋ ਹੋ, ਨੀਵਾਂ ਇਲਾਕਾ ਆ ਗਿਆ, ਟੋਏ ਟੋਏ ਵੀ ਹੈਗੇ ਆ, ਟੋਇਆਂ 'ਚ ਪੈਰ ਪੈ ਜਾਂਦਾ। ਆ ਦੇਖੋ ਕੁੱਤੇ ਕੁੱਤੇ ਉੱਚੀਆਂ ਥੜੀਆਂ ਥੁੜੀਆਂ 'ਤੇ ਬੈਠੇ ਹੋਏ ਆ ਵਿਚਾਰੇ, ਥੱਲੇ ਪਾਣੀ ਭਰਿਆ ਪਿਆ। ਕਿਉਂਕਿ ਇਸ ਇਲਾਕੇ ਦੇ ਇਹਨਾਂ ਨੂੰ ਪਤਾ ਹੀ ਆ ਜਦੋਂ ਮੀਂਹ ਪੈਣਾ ਵਾ ਪਾਣੀ ਭਰਨਾ ਭਰਨਾ, ਪਹਿਲਾਂ ਹੀ ਉੱਤੇ ਜਾ ਕੇ ਚੜ੍ਹ ਜਾਂਦੇ ਆ। ਡੋਗੀਆਂ ਨੂੰ ਵੀ ਪਤਾ ਹੀ ਆ ਭਾਈ ਇਸ ਇਲਾਕੇ ਦਾ, ਕਿਉਂਕਿ ਇੱਥੇ ਰਹਿੰਦੇ ਆ, ਇਹਨਾਂ ਨੂੰ ਪਤਾ ਹੀ ਆ ਹੁਣ ਮੀਂਹ ਸ਼ੁਰੂ ਹੋ ਗਿਆ ਭਾਈ ਪਾਣੀ ਭਰਨਾ ਆ, ਪਹਿਲਾਂ ਹੀ ਚੜ੍ਹ ਜਾਂਦੇ ਆ ਉੱਤੇ। ਉਹ ਦੇਖੋ ਕਿੱਥੇ ਤੱਕ ਐਕਟਿਵਾ ਡੁੱਬੀ ਹੋਈ ਆ, ਸਲੈਂਸਰ ਦਾ ਪੂਰਾ ਡੁੱਬਿਆ ਹੋਇਆ ਐਕਟਿਵਾ ਦਾ। ਓਏ ਹੋਏ ਹੋਏ ਹੋਏ, ਬੰਦ ਉਹ ਹੋ ਗਈ ਬੰਦ, ਐਕਟਿਵਾ ਬੰਦ ਹੋ ਗਈ ਬਾਈ। ਉਹ ਦੇਖੋ ਇੱਧਰਲੇ ਪਾਸੇ ਵੀ ਕਿੰਨਾ ਪਾਣੀ ਭਾਈ, ਬਹੁਤ ਜ਼ਿਆਦਾ ਪਾਣੀ ਆ। ਓਹੋ, ਆ ਵੀ ਬੰਦ ਹੋ ਗਿਆ ਮੋਟਰਸਾਈਕਲ। ਜੈ ਹਿੰਦ ਜੀ। ਆ ਦੇਖੋ ਸਲੈਂਸਰ ਪੂਰਾ ਡੁੱਬਿਆ ਹੋਇਆ। ਆ ਵੀ ਮੋਟਰਸਾਈਕਲ ਬੰਦ ਹੋ ਗਿਆ ਤੇ ਆ ਵੀ, ਦੋਨੇ ਗੱਡੀਆਂ ਬੰਦ ਹੋ ਗਈਆਂ ਭਾਈ, ਬਹੁਤ ਜ਼ਿਆਦਾ ਪਾਣੀ। ਉਹ ਉੱਧਰੋਂ ਵੀ ਇੱਕ ਮੋਟਰਸਾਈਕਲ ਆਉਂਦਾ ਪਿਆ, ਰਾਹ ਦੇ ਦੀ ਇਹਨੂੰ, ਕਿੱਧਰ ਨੂੰ ਜਾਣਾ ਇਹਨੇ ਭਾਈ। ਧੀਰੇ ਧੀਰੇ ਧੀਰੇ। ਓਏ ਹੋਏ ਹੋਏ ਹੋਏ, ਉਹ ਦੇਖੋ ਭਾਈ ਹੈੱਡਲਾਈਟ ਤੱਕ ਪਾਣੀ ਆਇਆ, ਹੈੱਡਲਾਈਟ ਤੱਕ ਇੰਨਾ ਜ਼ਿਆਦਾ ਪਾਣੀ ਇੱਥੇ। ਪੂਰਾ ਪੂਰਾ ਮੋਟਰਸਾਈਕਲ ਇੱਥੇ ਡੁੱਬ ਗਿਆ ਸੀ। ਉਹ ਮੈਨੂੰ ਲੱਗਦਾ ਉੱਧਰਲੇ ਪਾਸੇ ਪਾਣੀ ਘੱਟ ਆਊਗਾ, ਐ ਨੂੰ ਚੱਲਦੇ ਆ, ਇੱਧਰਲੇ ਪਾਸੇ ਪਾਣੀ ਘੱਟ ਹੋਣਾ ਵਾ, ਇੱਧਰ ਨਿਕਲ ਜਾਂਦੇ ਆ। ਓਹੋ, ਇੱਥੇ ਨਾ ਸਟਾਰਟ ਕਰ, ਬਾਹਰ ਜਾ ਕੇ ਕਰ, ਪਾਣੀ ਚੋਂ ਬਾਹਰ ਕੱਢ ਕੇ ਫੇਰ ਕਰ ਸਟਾਰਟ।
ਚੈੱਕ ਕਰੋ ਭਾਈ, ਦੇਖੋ ਨਿਆਣੇ ਦੇਖੋ ਕਿੰਨੇ ਖੁਸ਼ ਆ, ਭੰਗੜੇ ਪਾਉਣ ਡੇ ਆ। ਉਹ ਦੇਖੋ ਡਾਂਸ, ਦੇਖੋ ਡਾਂਸ ਚੈੱਕ ਕਰੋ ਨਿਆਣਿਆਂ ਦਾ, ਕਿਆ ਬਾਤ ਹੈ। ਉਹ ਇੱਥੇ ਸਟਾਰਟ ਕਰੀ ਜਾਂਦਾ ਭਾਈ, ਪਾਣੀ ਹੋਰ ਖਿੱਚ ਲੈਣਾ ਉਹਨੇ, ਥੋੜਾ ਬਾਹਰ ਕੱਢ ਲਾ ਫੇਰ ਜਾ ਕੇ ਸਟਾਰਟ ਹੋਣਾ। ਓਹੋ, ਉਹ ਮੋਟਰਸਾਈਕਲ ਤਾਂ ਲੈ ਗਿਆ ਭਾਈ, ਧੂ ਕੇ ਲੈ ਗਿਆ, ਨਿਕਲ ਗਿਆ ਫੇਰ ਵੀ। ਪਾਣੀ ਭਾਈ ਇੱਥੇ ਤੱਕ ਵੀ ਆ, ਮੈਨੂੰ ਆਈਡੀਆ ਨਹੀਂ ਸੀ ਵੀ ਇਸ ਏਰੀਆ ਦੇ ਵਿੱਚ ਇੰਨੀ ਜ਼ਿਆਦਾ ਦੂਰ ਤੱਕ ਪਾਣੀ ਭਰਦਾ ਆ। ਤੁਸੀਂ ਦੇਖ ਸਕਦੇ ਕਿੰਨੀ ਦੇਰ ਦਾ ਪਾਣੀ ਭਰਿਆ ਹੀ ਹੋਇਆ ਵਾ ਭਾਈ। ਓਹੋ, ਬਹੁਤ ਜ਼ਿਆਦਾ ਪਾਣੀ ਹੋ ਗਿਆ ਭਾਈ। ਓਹੋ, ਘਰ ਤਾਂ ਉਹਦਾ ਉੱਥੇ ਹੀ ਆ ਮੈਨੂੰ ਲੱਗਦਾ, ਪਰ ਫੇਰ ਵੀ ਸਟਾਰਟ ਕਰੀ ਜਾਂਦਾ, ਅੰਦਰ ਵੜਦਾ ਪਿਆ ਵਾ। ਇੱਥੇ ਤਾਂ ਕਾਫੀ ਰਸ਼ ਆ ਭਾਈ। ਅੱਗੇ ਚੱਲਦੇ ਹਾਂ, ਅੱਗੇ ਹੋ ਸਕਦਾ ਮੇ ਵੀ ਥੋੜ੍ਹਾ ਪਾਣੀ ਘੱਟ ਹੋਵੇ, ਬਰਸਾਤ ਤਾਂ ਬੰਦ ਹੋ ਗਈ ਆ ਭਾਈ। ਥੋੜ੍ਹੇ ਉੱਚੇ ਇਲਾਕਿਆਂ ਨੂੰ ਜਾਂਦੇ, ਜੇ ਮੈਂ ਸਿੱਧੇ ਚਲੇ ਜਾਂਦਾ ਉੱਧਰ ਇਲਾਕੇ 'ਚ ਫਿਰ ਬਹੁਤ ਜ਼ਿਆਦਾ ਦੇਰ ਤੱਕ ਆਪਾਂ ਨੂੰ ਪਾਣੀ 'ਚ ਤਰਨਾ ਪੈਣਾ ਸੀ। ਇੱਧਰੋਂ ਆ ਭਾਈ ਥੋੜ੍ਹਾ ਉੱਚਾ ਇਲਾਕਾ ਥੋੜ੍ਹਾ ਛੇਤੀ ਸ਼ੁਰੂ ਹੋ ਜਾਊਗਾ। ਤੁਸੀਂ ਦੇਖੋ ਜਿਹੜੀ ਮਰਜ਼ੀ ਗਲੀ ਦੇਖ ਲਓ, ਹਰ ਗਲੀ ਦੇ ਵਿੱਚ ਪਾਣੀ ਆ, ਜਿਹੜੀ ਮਰਜ਼ੀ ਗਲੀ ਦੇਖ ਲਓ, ਬਹੁਤ ਜ਼ਿਆਦਾ ਪਾਣੀ ਆ। ਉਹ ਨਿਆਣੇ ਨਿਊਣੇ ਹੀ ਆ ਇੱਥੇ ਤਾਂ ਜਿਹੜੇ ਨਿਕਲੇ ਹੋਏ ਆ ਪਾਣੀ ਇਕੱਠੇ 'ਚ, ਹੋਰ ਤਾਂ ਕੋਈ ਨਹੀਂ ਹੈਗਾ, ਬਾਕੀ ਸਾਰੇ ਘਰਾਂ ਦੇ ਵਿੱਚ ਵੜੇ ਹੋਏ ਆ ਕਿਉਂਕਿ ਮੇਨ ਰੋਡ ਨਹੀਂ ਨਾ ਹੈਗਾ, ਤਾਂ ਕਰਕੇ ਆਵਾਜਾਈ ਇੱਥੇ ਹੈ ਨਹੀਂ ਇੰਨੀ। ਓਏ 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 ਨਿਆਣੇ ਇੱਧਰਲੇ ਪਾਸੇ, ਇੱਧਰਲੇ ਪਾਸੇ ਪਾਣੀ ਖਤਮ ਹੋ ਗਿਆ ਛੇਤੀ, ਇੱਧਰਲੇ ਪਾਸੇ ਹੋਰ ਅੱਗੇ ਤੱਕ ਹੈਗਾ ਪਾਣੀ। ਚਲੋ ਇੱਧਰੋਂ ਦੀ ਚੱਲਦੇ ਹਾਂ, ਥੋੜ੍ਹਾ ਹੋਰ ਪਾਣੀ ਦੇਖ ਲੈਂਦੇ ਹਾਂ ਭਾਈ। ਅੱਗੇ ਨਿਆਣੇ ਨਿਊਣੇ ਵੀ ਆ, ਦੇਖੋ ਸਾਈਕਲ ਚਲਾਉਣ ਡੇ ਆ ਪਾਣੀ ਦੇ ਵਿੱਚ। ਨਿਆਣੇ ਵੀ ਪੂਰਾ ਇੰਜੋਏ ਕਰਦੇ ਜਦੋਂ ਪਾਣੀ ਇਕੱਠਾ ਹੋ ਜਾਂਦਾ ਵਾ, ਮੀਂਹ 'ਚ ਘੁੰਮਦੇ ਆ। ਦੇਖੋ ਚੈੱਕ ਕਰੋ ਭਾਈ ਸਾਹਿਬ। ਹੁਣ ਥੋੜ੍ਹਾ ਜਿਹਾ ਨਾ ਦੇਖੋ ਥੱਲੇ ਆ ਗਿਆ ਪਾਣੀ, ਪਰ ਹੈਗਾ ਵੀ ਹੱਲੇ ਵੀ ਉਨਾ ਹੀ ਆ, ਕਾਫੀ ਆ ਪਾਣੀ ਅੱਗੇ ਤੱਕ। ਦੇਖੋ ਜੇ ਤਾਂ ਮੀਂਹ ਹੋਰ ਪੈ ਗਿਆ ਭਾਈ, ਤੁਸੀਂ ਆਪ ਸੋਚੋ ਸਿਰਫ ਦਸ ਤੋਂ ਪੰਦਰਾਂ ਮਿੰਟ ਬਰਸਾਤ ਹੋਈ ਆ, ਦਸ ਤੋਂ ਪੰਦਰਾਂ ਮਿੰਟ, ਦਸ ਤੋਂ ਪੰਦਰਾਂ ਮਿੰਟ ਬਰਸਾਤ ਦਾ ਇੰਨਾ ਜ਼ਿਆਦਾ ਪਾਣੀ ਇਕੱਠਾ ਹੋ ਗਿਆ, ਉਹ ਵੀ ਇੰਨੇ ਵੱਡੇ ਏਰੀਏ ਦੇ ਵਿੱਚ ਕਿੰਨਾ ਜ਼ਿਆਦਾ ਪਾਣੀ। ਸੋਚੋ ਜੇ ਤਾਂ ਪੂਰਾ ਦਿਨ ਮੀਂਹ ਪੈ ਜਾਵੇ ਤਾਂ ਕੀ ਹਾਲ ਬਣਦਾ ਹੋਊਗਾ ਇੱਥੇ, ਪੂਰੇ ਦਿਨ ਦੀ ਬਰਸਾਤ ਨਾਲ ਕੀ ਹਾਲ ਬਣੂਗਾ ਭਾਈ Jalandhar ਦਾ। Jalandhar ਦਾ ਹੁਣੇ ਪੰਦਰਾਂ ਮਿੰਟ 'ਚ ਹੀ ਜਲ ਕੇ ਅੰਦਰ ਹੋ ਗਿਆ ਵਾ। ਓਹੋ ਬਾਈ ਔਖਾ ਹੀ ਇੱਧਰਲਾ। ਆਹ ਇੱਕ ਛੋਟਾ ਜਿਹਾ ਬੱਚਾ ਵੀ ਆ ਗਿਆ ਪਾਣੀ ਦੇ ਵਿੱਚ ਘੁੰਮਣ ਵਾਸਤੇ। ਓ ਭਾਈ ਸਾਹਿਬ, ਕਾਫੀ ਦੇਰ ਦਾ ਮੈਂ ਜਿਹੜਾ ਵਾ ਪਾਣੀ ਦੇ ਵਿੱਚ ਤੁਰਦਾ ਪਿਆ ਵਾਂ, ਤੇ ਇੱਦਾਂ ਕਿਉਂਕਿ ਸਲੋਅ ਤੁਰਨ ਦਾ ਨਾ ਜ਼ੋਰ ਜ਼ਿਆਦਾ ਲੱਗਦਾ ਪਾਣੀ 'ਚ ਤੁਰਨ ਨੂੰ, ਕਾਫੀ ਥੱਕ ਹੋ ਗਿਆ, ਜ਼ੋਰ ਜ਼ਿਆਦਾ ਲੱਗਦਾ ਪਾਣੀ 'ਚ ਤੁਰਨ ਨੂੰ, ਕਾਫੀ ਦੇਰ ਦਾ ਹੀ ਪਾਣੀ 'ਚ ਘੁੰਮਣ ਡਿਆ ਮੈਂ। ਉਹ ਭਾਈ ਕੁਛ ਫਸ ਗਿਆ ਪੈਰਾਂ 'ਚ, ਕੀ ਹੈ ਇਹ?
ਪੱਤੇ ਪੁੱਤੇ ਆ। ਉਹ ਬੱਚਾ ਵੀ ਇੰਜੋਏ ਕਰਨ ਆਇਆ ਪਾਣੀ ਦੇ ਵਿੱਚ। ਚਲੋ ਭਾਈ, ਉਹ ਅੱਗੇ ਤੱਕ ਤਾਂ ਹੈਗਾ ਪਾਣੀ, ਉਹ ਅੱਗਿਓਂ ਘਟ ਗਿਆ ਥੋੜਾ, ਉੱਧਰਲਾ ਇਲਾਕਾ ਥੋੜਾ ਉੱਚਾ ਆ। ਅੱਗੇ ਚੱਲਦੇ ਆ। ਆ ਬੰਦੇ ਪਾਣੀ 'ਚ ਜਾ ਰਹੇ ਦੇਖੋ ਮੋਟਰਸਾਈਕਲ ਲੈ ਕੇ, ਇਹਨਾਂ ਦਾ ਬੰਦ ਨਾ ਆ ਜਾਵੇ ਕਿਤੇ। ਬਹੁਤ ਜ਼ਿਆਦਾ ਪਾਣੀ ਅੱਗੇ ਭਾਜੀ, ਇਹ ਦੇਖ ਲਓ, ਐਕਟਿਵਾ ਐਕਟਿਵਾ ਲੈ ਕੇ ਜਾ ਰਹੇ ਆ, ਬੰਦ ਹੋ ਜਾਣਾ। ਬਹੁਤ ਜ਼ਿਆਦਾ ਪਾਣੀ ਅੱਗੇ, ਬਹੁਤ ਹੀ ਜ਼ਿਆਦਾ। ਕਿਵੇਂ ਘਰ ਘੁਰ ਹੋਣੇ ਇਹਨਾਂ ਦੇ, ਇਹਨਾਂ ਨੂੰ ਜਾਣਾ ਹੀ ਪੈਣਾ ਮਜਬੂਰੀ 'ਚ। ਆਹੀ ਬੰਦਾ ਸੋਚਦਾ ਮੈਂ ਅੰਦਰ ਜਾਵਾਂ ਕਿ ਨਾ ਜਾਵਾਂ, ਮੋਟਰਸਾਈਕਲ ਰੋਕ ਕੇ ਖੜਾ ਹੋਇਆ ਵਾ। ਵਧੀਆ ਕੀਤਾ ਮੋੜ ਲਿਆ ਭਾਈ ਨੇ ਤਾਂ, ਮੋੜ ਲਿਆ ਭਾਈ। ਪੱਕਾ ਬੰਦ ਹੋਣੀ ਹੋਣੀ ਸੀ, ਜਿੰਨਾ ਪਾਣੀ ਸੀਗਾ, ਗੋਡਿਆਂ ਤੱਕ ਪਾਣੀ ਆ ਉੱਥੇ, ਬਹੁਤ ਜ਼ਿਆਦਾ ਪਾਣੀ ਆ। ਆ ਭਾਈ ਸੋਚਦੇ ਪਏ ਆ ਵੀ ਜਾਵਾਂ ਕਿ ਨਾ ਜਾਵਾਂ। ਮੁੜ ਜਾਓ ਭਾਜੀ, ਮੁੜ ਜਾਓ, ਬਹੁਤ ਜ਼ਿਆਦਾ ਪਾਣੀ ਆ ਅੱਗੇ। ਸੋਚਦੇ ਪਏ ਆ ਜਾਵਾਂ ਕਿ ਨਾ ਜਾਵਾਂ। ਘਰ ਹੈ ਇੱਧਰ ਤੁਹਾਡਾ?
हाँ, वो यहाँ पे
ਉੱਥੇ ਜਾਣਾ ਹੀ ਪੈਣਾ ਵਾ।
उधर से चले जाना।
ਉਹ ਜਿੱਧਰ ਮਰਜ਼ੀ ਚਲੇ ਜਾਓ, ਪਾਣੀ ਤਾਂ ਹੈਗਾ ਹੀ ਆ, ਪਾਣੀ ਸਾਰੇ ਪਾਸੇ ਹੀ ਆ।
एक तो निकल गई बाइक, एक बाइक निकल गई।
ਹੈਂ ਹਾਂ, ਪਰ ਬੰਦ ਵੀ ਹੋ ਗਈਆਂ। ਉਹ ਦੇਖੋ ਸਾਹਮਣੇ ਐਕਟਿਵਾ ਵਾਲਾ ਆ ਰਿਹਾ ਬੰਦ ਕਰਕੇ। ਟਰਾਈ ਕਰਕੇ ਦੇਖ ਲਓ, ਪਰ ਬਹੁਤ ਸਾਰੇ ਮੋਟਰਸਾਈਕਲ ਅੱਗੇ ਬੰਦ ਹੋ ਗਏ। ਹਾਂ, ਕਾਫੀ ਬੰਦ ਹੋ ਗਏ, ਜਿੰਨੇ ਵੀ ਗਏ ਲਗਭਗ ਇੱਕ ਅੱਧਾ ਹੀ ਨਿਕਲਿਆ ਵਾ, ਬਾਕੀ ਬੰਦ ਹੋ ਗਏ। ਬਹੁਤ ਪਾਣੀ ਅੱਗੇ, ਗੋਡਿਆਂ ਤੱਕ ਆ ਪਾਣੀ ਪੂਰਾ ਐਨ। ਚਲੋ ਭਾਈ ਇੱਧਰ ਨੂੰ ਚੱਲਦੇ ਹਾਂ। ਇੱਧਰੋਂ ਤਾਂ ਪਾਣੀ ਥੋੜਾ ਜਿਹਾ ਜਿਹੜਾ ਘਟ ਗਿਆ, ਇੱਥੋਂ ਜਾਣੀ ਕਿ ਸ਼ੁਰੂ ਹੁੰਦਾ ਇੱਕ ਤਰੀਕੇ ਦਾ ਪਾਣੀ। ਪਾਣੀ ਤਾਂ ਹਰ ਪਾਸੇ ਹੀ ਆਉਂਦਾ, ਇੱਧਰਲੇ ਪਾਸੇ ਵੀ ਪਾਣੀ ਹੈਗਾ, ਇੱਧਰਲੀ ਗਲੀ 'ਚ ਵੀ ਤੁਸੀਂ ਦੇਖ ਸਕਦੇ ਆ। ਜਿਹੜੀ ਮਰਜ਼ੀ ਗਲੀ ਦੇਖ ਲਓ, ਸਾਰੀਆਂ ਗਲੀਆਂ ਹੀ ਭਰੀਆਂ ਪਈਆਂ ਵਾ। ਇੱਧਰ ਵੀ ਪਾਣੀ ਹੈਗਾ ਆ, ਇੱਧਰ ਥੋੜਾ ਘੱਟ ਆ, ਪਰ ਅਗਲੀ ਗਲੀ ਜਿਹੜੀ ਇਸ ਤੋਂ ਉਹ 'ਚ ਵੀ ਇੱਦਾਂ ਹੀ ਪੂਰਾ ਫੁੱਲ ਹੀ ਆ। ਬਾਈ ਸਾਹਿਬ ਇੱਧਰ ਨੂੰ ਚਲੇ ਗਏ ਆ। ਆਪਾਂ ਆਪਾਂ ਵੀ ਐਂ ਨੂੰ ਚੱਲਦੇ ਆ, ਐਂ ਨੂੰ ਚੱਲ ਕੇ ਤੇ ਮੇਨ ਰੋਡ ਤੇ ਸਿੱਧਾ ਹੀ ਨਿਕਲ ਜਾਂਦੇ ਆ। ਆਹ ਵੀ ਗਲੀ ਤੁਹਾਨੂੰ ਦਿਖਾ ਦਿੰਦੇ ਆ। ਇੱਥੇ ਤਾਂ ਥੋੜਾ ਹੀ ਆ ਪਾਣੀ, ਦੇਖੋ ਚੈੱਕ ਕਰੋ। ਆਹ ਸਪੀਡ ਬ੍ਰੇਕਰ ਬਣਾਏ ਆ। ਓਹੋ, ਜਦੋਂ ਪਾਣੀ ਥੋੜਾ ਘਟਿਆ ਵਾ, ਤੁਰਨਾ ਵੀ ਆਸਾਨ ਹੋ ਗਿਆ ਬਾਈ। ਪਹਿਲਾਂ ਪਾਣੀ 'ਚ ਤਾਂ ਤੁਰ ਤੁਰ ਕੇ ਜ਼ੋਰ ਹੀ ਬੜਾ ਲੱਗਣ ਡਿਆ ਸੀ। ਇਸ ਇਲਾਕੇ ਦੇਖੋ ਹੁਣ ਪਾਣੀ ਘੱਟ ਆ ਬਿਲਕੁਲ, ਐ ਨਾ ਥੱਲੇ ਥੋੜਾ ਹੀ ਆ ਹੁਣ ਤਾਂ, ਛਪਕ ਛਪਕ ਵਾਲਾ ਹੀ ਆਵਾਜ਼ ਆਉਂਦੀ ਹੁਣ ਤਾਂ। ਦੇਖ ਸਕਦੇ ਤੁਸੀਂ ਇੱਥੇ ਵੀ ਹੈਗਾ ਥੋੜਾ ਥੋੜਾ ਪਾਣੀ ਆ, ਪਰ ਇਹ ਇਲਾਕਾ ਥੋੜਾ ਉੱਚਾ ਆ, ਬਚਿਆ ਹੋਇਆ ਵਾ ਇਹ। ਅੰਦਰ ਤਾਂ ਬਹੁਤ ਜ਼ਿਆਦਾ ਪਾਣੀ ਹੈਗਾ। ਇਹ ਕਿਸ਼ਨਪੁਰੇ ਦੀ ਜਿਹੜੀ ਮਰਜ਼ੀ ਗਲੀ ਦੇਖ ਲਓ, ਹਰ ਗਲੀ 'ਚ ਹੀ ਪਾਣੀ ਹੁੰਦਾ ਆ। ਇੱਧਰ ਵੀ ਪਾਣੀ ਆ।
ਇੱਧਰਲੇ ਪਾਸੇ ਇੱਧਰਲੇ ਪਾਸੇ ਵੀ ਪਾਣੀ ਹੈਗਾ ਦੇਖੋ, ਪਰ ਇਹ ਆ ਵੀ ਥੋੜ੍ਹਾ ਹੀ ਆ। ਮੇਨ ਰੋਡ ਤੇ ਚੱਲਦੇ ਆ ਇੱਥੋਂ ਦੀ ਆਹ ਵਾਲੀ ਗਲੀ ਕ੍ਰੋਸ ਕਰਕੇ। ਇੱਥੇ ਵੀ ਦੇਖੋ, ਪਰ ਇਹ ਆ ਵੀ ਇੱਥੇ ਥੋੜ੍ਹੀ ਦੂਰ ਤੱਕ ਹੀ ਆ ਪਾਣੀ, ਪਰ ਹੈਗਾ ਇੱਥੇ ਪਾਣੀ। ਚੈੱਕ ਕਰੋ। ਉਹ ਭਾਈ ਸਾਹਿਬ, ਪਾਣੀ 'ਚ ਤੁਰ ਤੁਰ ਕੇ ਨਾ ਜ਼ੋਰ ਬਹੁਤ ਲੱਗਦਾ ਵਾ। ਦੇਖੋ, ਦੇਖਣ ਨੂੰ ਲੱਗਦਾ ਇੱਥੇ ਥੋੜ੍ਹਾ ਪਾਣੀ ਆ, ਪਰ ਹੈਗਾ ਕਾਫੀ ਆ। ਅੱਗੇ ਜਿਹੜੀ ਸਾਹਮਣੇ ਮੇਨ ਰੋਡ ਵਾਲਾ ਪਾਣੀ ਆ, ਉਹ ਵੀ ਸਾਰਾ ਇੱਥੇ ਅੰਦਰ ਨੂੰ ਹੀ ਆਉਂਦਾ ਵਾ, ਤਾਂ ਕਰਕੇ ਇਹ ਇਲਾਕਾ ਜਿਹੜਾ ਵਾ ਛੇਤੀ ਭਰ ਜਾਂਦਾ ਵਾ। ਵੈਸੇ ਤਾਂ ਹੁਣ ਜਿਹੜੀ ਬਰਸਾਤ ਬੰਦ ਹੋ ਗਈ, ਬਿਲਕੁਲ ਜਮਾਂ ਹੀ ਬੰਦ ਹੋ ਗਈ ਹੈ ਬਰਸਾਤ ਤਾਂ। ਚਲੋ ਆਪਾਂ ਸਾਹਮਣੇ ਜਿਹੜਾ ਵਾ ਮੇਨ ਰੋਡ ਤੇ ਪਹੁੰਚ ਗਏ ਹਾਂ। ਥੱਲੇ ਦੇਖੋ, ਹੁਣ ਤਾਂ ਛਪਕ ਛਪਕ ਵਾਲਾ ਹੀ ਰਹਿ ਗਿਆ ਕੰਮ, ਥੋੜ੍ਹਾ ਹੀ ਆ। ਇੱਥੋਂ ਦੀ ਹੁਣ ਸਮਾਪਤੀ, ਇੱਥੇ ਖਤਮ ਹੋ ਗਿਆ ਜੀ ਪਾਣੀ। ਆ ਦੇਖੋ, ਆਹ ਲਓ, ਆਪਾਂ ਆ ਚੁੱਕੇ ਹੁਣ ਪਾਣੀ ਤੋਂ ਬਾਹਰ, ਬਿਲਕੁਲ ਪੱਧਰਾ ਰੋਡ ਤੇ, ਤੇ ਹੁਣ ਤੁਰਨਾ ਬਿਲਕੁਲ ਆਸਾਨ ਹੋ ਗਿਆ। ਸਾਹਮਣੇ ਤੁਸੀਂ ਦੇਖ ਸਕਦੇ ਜਿਹੜਾ ਰੋਡ ਆ ਕਿੰਨਾ ਜ਼ਿਆਦਾ ਉੱਚਾ ਆ ਇਸ ਇਲਾਕੇ ਨਾਲੋਂ, ਤਾਂ ਜਿਹੜੇ ਆਪਾਂ ਇਲਾਕੇ 'ਚੋਂ ਆਏ ਆ ਉਹ ਇਲਾਕਾ ਤਾਂ ਹੋਰ ਵੀ ਜ਼ਿਆਦਾ ਨੀਵਾਂ ਇਸ ਤੋਂ ਭਾਈ, ਤੇ ਸਾਰਾ ਪਾਣੀ ਉੱਥੇ ਹੀ ਵੜਦਾ ਜਾ ਕੇ। ਉਹ ਭਾਈ ਸਾਹਿਬ, ਕਿਆ ਬਾਤ ਹੈ, ਨਜ਼ਾਰਾ ਆ ਗਿਆ ਜੋ ਵੀ ਆ, ਪਰ ਮਜ਼ਾ ਆ ਗਿਆ ਭਾਈ ਪੂਰਾ ਪਾਣੀ 'ਚ ਘੁੰਮ ਕੇ। ਕੱਪੜੇ ਕੁੱਪੜੇ ਭਾਵੇਂ ਗਿੱਲੇ ਹੋ ਗਏ, ਲਿਬੜ ਗਏ ਆ, ਪਰ ਮਜ਼ਾ ਬੜਾ ਆਇਆ ਅੰਦਰ ਪਾਣੀ 'ਚ ਘੁੰਮ ਕੇ। ਉਹ ਭਾਈ ਸਾਹਿਬ, ਕਿੱਦਾਂ ਮੋੜ ਕੱਟਿਆ ਉਹਨੇ, ਧੀਰੇ ਧੀਰੇ ਆਓ, ਮੁੜ ਚੱਲਾ ਪਾਣੀ ਦੇਖ ਕੇ ਬੰਦਾ। ਪਾਣੀ ਅੱਗੇ ਦੇਖ ਲਿਆ ਉਹਨੇ, ਮੁੜ ਗਿਆ। ਚਲੋ ਵਧੀਆ ਕੀਤਾ ਮੁੜ ਗਿਆ, ਨਹੀਂ ਤਾਂ ਇਹਦੀ ਵੀ ਐਕਟਿਵਾ ਬੰਦ ਹੋ ਜਾਣੀ ਸੀਗੀ। ਚਲੋ ਸਾਹਮਣੇ ਜਿਹੜਾ ਮੇਨ ਰੋਡ ਆ ਗਿਆ, ਰੌਣਕ ਮੇਲਾ ਸ਼ੁਰੂ ਹੋ ਗਿਆ ਗੱਡੀਆਂ ਗੁੱਡੀਆਂ ਦਾ। ਬਰਸਾਤ ਤਾਂ ਹੁਣ ਇੱਕਦਮ ਜਮਾਂ ਹੀ ਬੰਦ ਹੋ ਗਈ ਆ, ਪਰ ਫਿਰ ਵੀ ਮੈਂ ਹੁਣ ਛਤਰੀ ਲੈ ਕੇ ਘੁੰਮਦਾ ਪਿਆ ਇਸ ਟਾਈਮ, ਕਿਉਂਕਿ ਖੁੱਲ੍ਹੀ ਹੋਈ ਆ। ਕੋਈ ਨਹੀਂ, ਇੱਦਾਂ ਹੀ ਚੱਲੂ, ਕਿਉਂਕਿ ਕੋਈ ਪਤਾ ਨਹੀਂ ਕਿਹੜੇ ਵੇਲੇ ਜਿਹੜੀ ਆ ਬਰਸਾਤ ਮੁੜ ਕੇ ਸ਼ੁਰੂ ਹੋ ਜਾਣੀ। ਆਪਾਂ ਇੱਧਰ ਨੂੰ ਚੱਲਦੇ ਆ। ਆਹ ਦੇਖੋ ਜੀ, ਇਹ ਹੈਗਾ ਜੀ ਮੇਨ ਰੋਡ। ਓਹੋ, ਇੱਥੇ ਗੱਡੀਆਂ ਗੁੱਡੀਆਂ ਦਿਖਣੀਆਂ ਸ਼ੁਰੂ ਹੋ ਗਈਆਂ ਬਾਈ, ਮਹੱਲੇ ਤੋਂ ਬਾਹਰ ਆ ਗਏ ਨਾ ਤਾਂ ਕਰਕੇ। ਓਹੋ, ਚਲੋ ਠੀਕ ਆ ਜੀ, ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਆ, ਆਪਣੇ ਵਿਚਾਰ ਜ਼ਰੂਰ ਦਈਓ, ਕਿੱਦਾਂ ਤੁਸੀਂ ਇੰਜੋਏ ਕੀਤੀ ਵੀਡੀਓ। ਚੰਗਾ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ bye bye, take care, enjoy.